ਅੱਜ ਵੀ ਅੰਧ ਵਿਸ਼ਵਾਸ ਧਰਤੀ ਤੇ ਕਾਇਮ ਹੈ, ਜਿਸ ਦੀ ਉਦਾਹਰਨ ਲਗਾਤਾਰ ਹੀ ਸੋਸ਼ਲ ਮੀਡੀਆ ਤੋਂ ਇਲਾਵਾ ਕੀਤੇ ਜਾ ਰਹੇ ਟੂਣਿਆਂ ਤੋਂ ਦੇਖਣ ਨੂੰ ਆਮ ਹੀ ਮਿਲਦੀ ਹੈ। ਲਗਾਤਾਰ ਹੀ ਫਰੀਦਕੋਟ ਸ਼ਹਿਰ ਦੇ ਵਿੱਚ ਵੀ ਗਲੀਆਂ ਮਹੱਲਿਆਂ ਤੋਂ ਇਲਾਵਾ ਚੌਂਕਾਂ ਦੇ ਵਿੱਚ ਵੀ ਟੂਣੇ ਕੀਤੇ ਜਾ ਰਹੇ ਹਨ। ਹਰ ਸਮੇਂ ਲਗਾਤਾਰ ਹੀ ਫਰੀਦਕੋਟ ਦੇ ਵਿੱਚ ਦੀ ਲੰਘਦੀਆਂ ਨਹਿਰਾਂ ਤੇ ਵੀ ਕੀਤੇ ਗਏ ਟੂਣਿਆਂ ਅੰਧ ਵਿਸ਼ਵਾਸ ਵੇਖਣ ਨੂੰ ਮਿਲਦਾ ਹੈ। ਜੇ ਗੱਲ ਕਰੀਏ ਤਾਂ ਹਰ ਸਮੇਂ ਅੰਧ ਵਿਸ਼ਵਾਸ ਅੰਧ ਵਿਸ਼ਵਾਸ ਕਿਉਂ ਫੈਲਾਇਆ ਜਾ ਰਿਹਾ ਹੈ? ਅੱਜ ਤਾਂ ਫਰੀਦਕੋਟ ਦੀਆਂ ਨਹਿਰਾਂ ਤੇ ਕੀਤੇ ਗਏ ਟੂਣਿਆਂ ਤੋਂ ਦੇਖਣ ਨੂੰ ਮਿਲਿਆ, ਜਦ ਸਵੇਰ ਦੇ ਸਮੇਂ ਸ਼ਹਿਰ ਦੇ ਲੋਕਾਂ ਵੱਲੋਂ ਟੂਣੇ ਵੇਖਣ ਵਾਲਿਆਂ ਦਾ ਰਸ਼ ਲੱਗ ਗਿਆ। ਕੀਤੇ ਗਏ ਟੂਣੇ ਦੇ ਵਿੱਚ ਸ਼ਰਾਬ, ਮੱਛੀਆਂ ਤੋਂ ਇਲਾਵਾ ਹੋਰ ਵੀ ਸਮੱਗਰੀ ਵਰਤੀ ਗਈ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਉਂਦੀਆਂ ਮੁਰਗੀਆਂ ਨੂੰ ਵੀ ਟੂਣੇ ਦੇ ਵਿੱਚ ਵਰਤਿਆ ਗਿਆ ਸੀ, ਜੋ ਕਿ ਆਵਾਰਾ ਕੁੱਤਿਆਂ ਵੱਲੋਂ ਸ਼ਿਕਾਰ ਬਣਾ ਲਿੱਤੀਆਂ ਗਈਆਂ ਸਨ ਅਤੇ ਵਰਤੀ ਗਈ ਸ਼ਰਾਬ ਨੂੰ ਲੋਕਾਂ ਵੱਲੋਂ ਚੁੱਕ ਕੇ ਆਪਣੇ ਘਰ ਲੈ ਗਏ ਸੀ। ਬਾਕੀ ਬਚੀ ਸਮੱਗਰੀ ਅਜੇ ਵੀ ਮੌਕੇ ਤੇ ਮੌਜੂਦ ਹੈ ਅਤੇ ਵਰਤੀਆਂ ਗਈਆਂ ਮੱਛੀਆਂ ਇੰਨੀ ਕਿ ਬਦਬੂ ਫੈਲਾ ਰਹੀਆਂ ਹਨ ਕਿ ਉੱਥੇ ਜਾਣਾ ਹੁਣ ਮੁਸ਼ਕਿਲ ਹੋ ਗਿਆ ਹੈ ਅਤੇ ਆਵਾਰਾ ਕੁੱਤਿਆਂ ਵੱਲੋਂ ਮੱਛੀਆਂ ਨੂੰ ਆਪਣਾ ਭੋਜਨ ਬਣਾਇਆ ਜਾ ਰਿਹਾ ਹੈ। ਇਸ ਮੌਕੇ ਤਰਕਸ਼ੀ ਸੁਸਾਇਟੀ ਦੇ ਮੁਖੀ ਲਖਵਿੰਦਰ ਹਾਲੀ ਵੱਲੋਂ ਮੌਕੇ ਤੇ ਪਹੁੰਚ ਕੇ ਮੌਕਾ ਦੇਖਿਆ ਅਤੇ ਕੀਤੇ ਗਏ ਟੂਣੇ ਤੇ ਸਵਾਲ ਖੜੇ ਕੀਤੇ ਗਏ ਅਤੇ ਉਹਨਾਂ ਵੱਲੋਂ ਅੰਧ ਵਿਸ਼ਵਾਸ ਦੇ ਵਿੱਚੋਂ ਨਿਕਲਣ ਦੀ ਅਪੀਲ ਵੀ ਕੀਤੀ ਗਈ।
ਪਰਵਿੰਦਰ ਸਿੰਘ ਹੈ ਜੀ।
ਇਹ ਕੀ ਹੋਇਆ, ਕੀ ਆ, ਕੀ ਦੇਖਿਆ ਤੁਸੀਂ ਇਹ?
ਮੈਂ ਦੇਖਿਆ ਜੀ, ਸਵੇਰ ਸਵੇਰ ਮਾਰਨਿੰਗ ਅਸੀਂ ਮਾਰਨਿੰਗ ਵਾਕ ਆਈਦਾ ਜੀ ਤੇ ਨਹਿਰ ਉੱਤੇ ਆਪਾਂ ਮਚਾਕੀ ਮਲ ਸਿੰਘ ਰੋਡ ਨੂੰ ਜਾਈਦਾ ਡੋਗਰ ਬਸਤੀ ਤੋਂ, ਤੇ ਜਦੋਂ ਵੇਖਿਆ ਸਵੇਰ ਮਾਰਨਿੰਗ ਆ ਕੇ ਇਸ ਥਾਂ ਤੇ ਹੋਰ ਹੀ ਜਾਦੂ ਟੂਣੇ ਵਾਂਗੂ ਕੀਤਾ ਪਿਆ ਸੀਗਾ ਜੀ। ਤੇ ਮੱਛੀਆਂ ਦੇ ਦੋ ਦੋ ਜੋੜੇ ਆ ਤੇ ਦੋ ਦੋ ਜੋੜਿਆਂ 'ਚ ਬਾਰਾਂ ਜੋੜੇ ਆ ਜੀ। ਉਹਨਾਂ ਦੇ ਨਾਲ ਸ਼ਰਾਬ ਦੇ ਥੋੜ੍ਹੇ ਛੋਟੇ ਛੋਟੇ ਪਊਏ ਅੱਧੇ ਜਿਹੇ ਉਹ ਪਏ ਆ, ਤੇ ਉਹਦੇ ਨਾਲ ਹੀ ਇੱਕ ਹੋਰ ਹਿੱਸਾ ਸੀਗਾ, ਉਸ ਥਾਂ 'ਤੇ ਵੀ ਬੜਾ ਇਹਨਾਂ ਨੇ ਕੋਈ ਹਵਨ ਦੇ ਹਿਸਾਬ 'ਚ ਕੀਤਾ ਹੋਇਆ ਸੀਗਾ। ਤੇ ਉਸ ਥਾਂ 'ਤੇ ਵੀ ਆਲ ਸੀਜ਼ਨ ਬੋਤਲ ਹੈ ਸ਼ਰਾਬ ਦੀਆਂ, ਉਸ ਥਾਂ 'ਤੇ ਪਈਆਂ ਜੀ, ਛੇ ਸੱਤ ਉਹ ਬੋਤਲਾਂ ਪਈਆਂ। ਤੇ ਇੱਕ ਹਿਸਾਬ 'ਚ ਟੂਣਾ ਟਾਈਪ ਅੰਧ ਵਿਸ਼ਵਾਸ ਹੀ ਇਹ ਕੀਤਾ ਜੀ। ਤੇ ਬਾਰਾਂ ਦੇ ਨੇੜੇ ਸਵੇਰੇ ਮੁਰਗੀਆਂ ਵੀ ਸੀਗੀਆਂ ਜੀ ਇਸ ਥਾਂ 'ਤੇ, ਤੇ ਉਹ ਕੁੱਤੇ ਸੀਗੇ ਲੈ ਲੂ ਕੇ ਅੱਧੇ ਦੇ ਕੁੱਤੇ ਲੈ ਕੇ ਫੜੀ ਫੁੜੀ ਫਿਰਦੇ ਸੀਗੇ। ਤੇ ਦੋ ਕੁ ਮੁਰਗੀਆਂ ਤਿੰਨ ਇੱਥੇ ਹੈਗੇ ਸੀ ਮੁੰਡੇ ਨਾਲ ਹੀ, ਉਹਨਾਂ ਨੇ ਛਡਾ ਛਡੂਤੀਆਂ। ਤੇ ਇਹ ਅੰਧ ਵਿਸ਼ਵਾਸ ਹੀ ਇੱਕ ਹਿਸਾਬ 'ਤੇ ਵੀ ਲੋਕਾਂ ਨੂੰ ਡਰਾਇਆ ਧਮਕ ਡਰਾਇਆ ਹੀ ਜਾ ਰਿਹਾ ਜੀ।
ਕੀ ਲੱਗਦਾ ਤੁਹਾਨੂੰ, ਪਹਿਲਾਂ ਵੀ ਕਦੇ ਇਹੋ ਜਿਹੇ ਹਾਲਾਤ ਬਣਦੇ ਆ? ਕੋਈ ਵੇਖਿਆ ਪਹਿਲਾਂ ਵੀ ਤੁਸੀਂ?
ਹਾਂ, ਨਹਿਰ ਤੇ ਆਮ ਹੀ ਆ ਜੀ, ਥੋੜ੍ਹੇ ਮੋਟੇ ਤਾਂ ਟੂਣੇ ਟੱਪੇ ਚੱਲਦੇ ਰਹਿੰਦੇ ਆ, ਪਰ ਆਹ ਤਾਂ ਇੱਕ ਹਿਸਾਬ 'ਚ ਇੱਕ ਵੱਡਾ ਇਹਨਾਂ ਨੇ ਹਵਨ ਦੇ ਹਿਸਾਬ 'ਚ ਹੀ ਕੀਤਾ ਪਿਆ ਜੀ। ਪਤਾ ਨਹੀਂ ਹੁਣ ਇਹ ਕੀ ਚੀਜ਼ ਆ ਜੀ, ਕੀ ਕਿਹਨੂੰ ਖੁਸ਼ ਕਰਨ ਲਈ ਇਹ ਕੀਤਾ ਇਹਨਾਂ ਨੇ। ਅੰਧ ਵਿਸ਼ਵਾਸ ਦਿਨੋਂ ਦਿਨ ਜ਼ਿਆਦਾ ਹੀ ਵੱਧ ਰਹੇ ਆ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਮੈਂ ਪਿਛਲੇ ਅਠਾਰਾਂ ਵੀਹ ਸਾਲ ਤੋਂ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਮੁਕਤ ਕਰਦੇ ਅਸੀਂ ਇੱਕ ਸੰਸਥਾ ਬਣਾਈ ਹੈ, ਉਹ ਅਸੀਂ ਕੰਮ ਕਰਦੇ ਆ ਰਹੇ ਹਾਂ। ਬਾਬਾ ਸ਼ੇਖ ਫਰੀਦ ਜੀ ਦੇ ਮੇਲੇ 'ਤੇ ਵੀ ਅਸੀਂ ਹਰ ਸਾਲ ਕੰਮ ਕਰਦੇ ਹਾਂ। ਇਸ ਵਾਰ ਸਾਡਾ ਅਠਾਰ੍ਹਵਾਂ ਤਰਕਸ਼ੀਲ ਨਾਟਕ ਮੇਲਾ ਹੋਊਗਾ ਔਰ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਕੱਢਦੇ ਹਾਂ। ਆਹ ਜਿਹੜਾ ਅੱਜ ਤੁਸੀਂ ਸਾਨੂੰ ਦਿਖਾਇਆ ਵੀ ਇੱਥੇ ਜਿਹੜਾ ਟੂਣਾ ਕੀਤਾ ਹੋਇਆ, ਇੱਥੇ ਪੰਦਰਾਂ ਸਤਾਰਾਂ ਮੱਛੀਆਂ ਪਈਆਂ, ਇੱਥੇ ਅਧੀਏ ਪਊਏ ਅਤੇ ਹੋਰ ਸ਼ਰਾਬ ਦੀਆਂ ਬੋਤਲਾਂ ਪਈਆਂ ਜਿਨ੍ਹਾਂ ਵਿੱਚ ਸ਼ਰਾਬ ਹੈ ਨਹੀਂ, ਖਾਲੀ ਹੈ। ਇਹ ਲੋਕਾਂ ਦੀ ਬਿਮਾਰ ਮਾਨਸਿਕਤਾ ਦੀ ਨਿਸ਼ਾਨੀ ਹੈ। ਇਹਦੇ ਵਿੱਚ ਲੋਕਾਂ ਦਾ ਜਾਂ ਕਿਸੇ ਦਾ ਕੋਈ ਭਲਾ ਨਹੀਂ ਹੋਣ ਲੱਗਿਆ। ਇਹ ਸਿਰਫ ਆਪਦਾ ਲੋਕ ਆਰਥਿਕ ਪੱਖੋਂ ਆਪਦਾ ਨੁਕਸਾਨ ਹੀ ਕਰਾਉਣਗੇ ਜਿਹਨਾਂ ਨੇ ਇਹ ਖਰਚਾ ਕੀਤਾ। ਇਹਦੇ ਨਾਲ ਕਿਸੇ ਦਾ ਕੁਛ ਨਹੀਂ ਸਵਾਰਨ ਲੱਗੇ। ਇਹ ਇਹਦੇ ਨਾਲ ਤਾਂ ਵੈਸੇ ਕਿਸੇ ਦੀ ਮਦਦ ਕਰ ਦਿੰਦਾ ਚੰਗਾ ਹੁੰਦਾ। ਜੇ ਇਸ ਤਰ੍ਹਾਂ ਹੁੰਦਾ ਹੋਵੇ, ਇਸ ਤਰ੍ਹਾਂ ਕਿਸੇ ਨੂੰ ਵੱਸ 'ਚ ਕੀਤਾ ਜਾ ਸਕਦਾ ਹੋਵੇ, ਇਸ ਤਰ੍ਹਾਂ ਕੋਈ ਆਪਦਾ ਸਵਾਰਿਆ ਜਾ ਸਕਦਾ ਹੋਵੇ, ਤਾਂ ਫਿਰ ਤਾਂ ਬਹੁਤ ਤਰ੍ਹਾਂ ਦਾ ਹੋ ਜਾਂਦਾ। ਹੁਣ ਬੀਜੇਪੀ ਦੇ ਕੈਂਡੀਡੇਟਾਂ ਦਾ ਵਿਰੋਧ ਕਰਦੇ ਆ ਕਿਸਾਨ, ਅਤੇ ਹੁਣ ਤਾਂ ਉਹ ਕੋਈ ਨਾ ਕੋਈ ਢਾਲਾ ਲਾ ਕੇ ਕਿਸਾਨਾਂ ਨੂੰ ਹੁਣ ਵੱਸ 'ਚ ਕਰ ਲੈਂਦੇ ਵੀ ਸਾਡਾ ਵਿਰੋਧ ਨਾ ਕਰਨ। ਇਸ ਤਰ੍ਹਾਂ ਕਿਸਾਨ ਕੋਈ ਨਾ ਕੋਈ, ਕਿਉਂਕਿ ਇਹ ਵਹਿਮ ਭਰਮ ਨਾ ਕਿਸਾਨ ਕਰਦੇ ਆ ਨਾ ਕੋਈ ਹੋਰ, ਇਹ ਕੁਝ ਛੋਟੀ ਮਾਨਸਿਕਤਾ ਦੇ ਲੋਕ ਆ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ। ਸਾਡੀ ਬੇਨਤੀ ਆ, ਇਸ ਤਰ੍ਹਾਂ ਦੇ ਵਹਿਮ ਭਰਮ ਨਹੀਂ ਕਰਨੇ ਚਾਹੀਦੇ, ਇਹਨਾਂ ਗੱਲਾਂ 'ਚੋਂ ਨਿਕਲਣਾ ਚਾਹੀਦਾ, ਵੱਡੀ ਤੇ ਵਿਗਿਆਨਕ ਸੋਚ ਰੱਖਣੀ ਚਾਹੀਦੀ ਹੈ।
ਸਰ, ਕੀ ਲੱਗਦਾ ਜਿਸ ਤਰ੍ਹਾਂ ਇਹਨਾਂ ਨੇ ਇਹ ਇੱਥੇ ਐਪੀਸੋਡ ਤੁਸੀਂ ਦੇਖ ਹੀ ਚੁੱਕੇ ਆ, ਕੀ ਕੀ ਹਾਲਾਤ ਹੈਗੇ ਆ,
ਕੀ ਕਹਿਣਾ ਚਾਹੋਗੇ ਵੀ ਕੀ ਇਹਨਾਂ ਨੇ ਕੀ ਦਰਸਾਉਣਾ ਚਾਹੁੰਦੇ ਸੀ?
ਇਹ ਇਹ ਜਿਹੜਾ ਰਸਤਾ ਨਾ, ਇਹ ਰਸਤਾ ਬੰਦ ਹੋ ਜਾਂਦਾ ਜਿਹੜੇ ਅੱਗੋਂ ਇਹ ਘੱਟ ਚੱਲਦਾ ਰਸਤਾ। ਇਹ ਲੋਕ ਹਨੇਰੇ ਦਾ ਫਾਇਦਾ ਉਠਾ ਕੇ ਰਾਤ ਬਰਾਤੇ ਆਏ ਹੋਣੇ ਵੀ ਘੱਟ ਰਸਤਾ ਚੱਲਦਾ, ਇਹ ਨਹਿਰ ਤੇ ਆਵਾਜਾਈ ਘੱਟ ਆ, ਜਾਂ ਸੁਬਾਹ ਲੋਕ ਸੈਰ ਕਰਨ ਜਾਂਦੇ ਆ, ਵੀ ਇਹ ਵੇਖ ਕੇ ਇੱਥੇ ਰੱਖ ਜਾਂਦੇ ਆ। ਤੁਹਾਨੂੰ ਦੱਸਿਆ ਵੀ ਜਿਹੜੇ ਬਿਮਾਰ ਮਾਨਸਿਕ ਦੇ ਲੋਕ ਆ, ਉਹਨਾਂ ਨੂੰ ਕੋਈ ਗਾਈਡ ਹੀ ਇਹ ਜੇ ਕਰਨ ਵਾਲੇ ਮਿਲ ਜਾਂਦੇ ਆ ਵੀ ਤੁਸੀਂ ਐਂ ਕਰ ਲਓ, ਉੱਥੇ ਢਾਲਾ ਲਾ ਆਓ, ਉਹ ਜਿਹੜਾ ਤੁਹਾਡਾ ਜਿਹੜਾ ਬੁਰਾ ਹੋਣਾ ਉਹ ਹੁਣ ਹੋਰ ਕਿਸੇ ਦਾ ਹੋ ਜਾਊਗਾ ਜਿਹੜਾ ਵੇਖੂਗਾ। ਇਹਦੇ ਨਾਲ ਕੱਖ ਨਹੀਂ ਹੋਣ ਲੱਗਾ। ਇੱਥੇ ਕੋਈ ਕੰਮ ਦਾ ਸਮਾਨ ਨਹੀਂ। ਜੇ ਕੋਈ ਕੰਮ ਦਾ ਸਮਾਨ ਹੁੰਦਾ ਨਾ, ਅਸੀਂ ਆਪ ਲੈ ਜਾਣਾ ਸੀ ਚੱਕ ਕੇ, ਕੋਈ ਵਰਤੋਂ ਚ ਆਉਣ ਵਾਲਾ ਹੁੰਦਾ। ਆਹ ਘਟੀਆ ਕਿਸਮ ਦੀਆਂ ਸੁਰਖੀਆਂ ਬਿੰਦੀਆਂ ਪਈਆਂ, ਘਟੀਆ ਪੱਧਰ ਦੀਆਂ ਮੱਛੀਆਂ ਮੁਸ਼ਕ ਮਾਰੀ ਜਾਂਦੀਆਂ, ਸ਼ਰਾਬ ਦੇ ਪਊਏ ਖੋਲ੍ਹ ਕੇ ਡੋਲ੍ਹ ਕੇ ਰੱਖੇ ਵੇ ਆ, ਮੁਰਗੀਆਂ ਨੂੰ ਮਗਰ ਕੁੱਤੇ ਪੈ ਗਏ, ਜਿਹੜੀਆਂ ਦਸ ਬਾਰਾਂ ਮੁਰਗੀਆਂ ਕਹਿੰਦੇ ਛੱਡੀਆਂ ਸੀ ਉਹ ਕੁੱਤੇ ਖਾ ਗਏ। ਤੇ ਇਹਦਾ ਦੱਸੋ ਕੀ ਫਾਇਦਾ ਹੋਇਆ? ਮੈਨੂੰ ਤਾਂ ਲੱਗੂਗਾ ਜਿਹਨੇ ਇਹ ਕੀਤਾ ਉਹਦਾ ਬੇੜਾ ਉਲਟਾ ਗਰਕ ਹੀ ਹੋਊਗਾ, ਪਾਪ ਚੜੂਗਾ ਉਹਨੂੰ।